ਗੱਲ ਗੁਆਂਢੀ ਤੇ ਹੂ, ਸਾਨੂੰ ਤਾਂ ਲੱਖੇ ਸਿਧਾਣੇ ਤੇ ਹੂ। ਲੱਖਾ ਬਹੁਤ ਸੋਹਣੇ ਕੰਮ ਕਰਦਾ ਹੈ, ਕੰਮ ਕੀਤੇ ਹੈ, ਜਿੰਨੇ ਕੀਤੇ ਨਾ ਡਟ ਕੇ ਹੀ ਕੀਤੇ। ਲਈ ਤਾਂ ਅਕਾਲੀ ਰੱਬ ਆ। ਜੇ ਅਸੀਂ ਤਿੰਨ ਤਿੰਨ ਮੋਟਰਾਂ ਦੇ ਮਾਲਕ ਆ, ਕਿਹੜੀਆਂ ਇਹਦੇ ਰਾਹੀਂ ਲੱਗ ਚੁੱਕੀਆਂ। ਨਾ ਹੀ ਸਾਨੂੰ 6200 ਰੁਪਈਆ ਆਇਆ 15,000 ਦੀ ਥਾਂ।
ਪੇਪਰ ਪਾਉਣਗੇ ਇਹ ਛੇਵੇਂ ਟੌਪਿਕ ਚੋਂ, ਜਿਹੜਾ ਉਹਨਾਂ ਨੇ ਉਹਦੇ ਵਿੱਚ ਦਿੱਤਾ ਹੀ ਨਹੀਂ ਸਿਲੇਬਸ ਦੇ ਵਿੱਚ। ਸਿਲੇਬਸ ਤੋਂ ਬਾਹਰ ਪੇਪਰ ਆਉਂਦਾ।
ਸਤਿ ਸ਼੍ਰੀ ਅਕਾਲ, on punjab channel ਦੇਖ ਰਹੇ ਹੋ ਤੁਸੀਂ, ਮੈਂ ਸਿਮਰਨਜੀਤ ਸਿੰਘ ਸਿਧਾਣਾ। ਅਸੀਂ ਮੌਜੂਦ ਹਾਂ ਲੋਕ ਸਭਾ ਹਲਕਾ ਬਠਿੰਡਾ ਦੇ ਵਿੱਚ। ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰ ਲਈ, ਹਜੇ ਉਹਨਾਂ ਨੇ ਐਲਾਨ ਨਹੀਂ ਕੀਤਾ ਕਿ ਕਿਹੜੇ ਉਮੀਦਵਾਰ ਉਹਨਾਂ ਦੇ ਲੋਕ ਸਭਾ ਹਲਕਾ ਬਠਿੰਡਾ ਤੋਂ ਹੋਣਗੇ। ਇੱਕ ਪਾਸੇ ਲੱਖਾ ਸਿਧਾਣਾ ਦੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਉਮੀਦਵਾਰ ਹੈ, ਇੱਕ ਪਾਸੇ ਗੁਰਮੀਤ ਸਿੰਘ ਖੁੱਡੀਆਂ ਨੇ, ਜੀਤ ਮਹਿੰਦਰ ਸਿੰਘ ਸਿੱਧੂ ਕਾਂਗਰਸ ਪਾਰਟੀ ਦੇ ਉਮੀਦਵਾਰ ਨੇ, ਪਰਮਪਾਲ ਕੌਰ ਸਿੱਧੂ ਬੀਜੇਪੀ ਦੇ ਉਮੀਦਵਾਰ ਨੇ। ਪਰ ਲੋਕ ਇਸ ਵਾਰ ਕਿਸ ਨੂੰ ਫਤਵਾ ਦੇਣਗੇ, ਕੀ ਲੱਗਦਾ ਹੈ ਕਿ ਕਿਹੜਾ ਨੁਮਾਇੰਦਾ ਜਾ ਕੇ ਸੰਸਦ ਦੇ ਵਿੱਚ ਲੋਕਾਂ ਦੀ ਆਵਾਜ਼ ਆ ਜਿਹੜਾ ਉਹ ਚੱਕੂਗਾ? ਆਪਾਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਹੋ ਠੀਕ ਠਾਕ ਹੋ? ਠੀਕ ਠਾਕ ਹੋ ਬਾਪੂ?
ਹੈ ਵੀ ਠੀਕ।
ਕੀ ਲੱਗਦਾ ਤੁਹਾਨੂੰ ਇਸ ਵਾਰ, ਜਿਵੇਂ ਤੁਹਾਡੇ ਹਲਕੇ ਦੇ ਵਿੱਚ ਉਮੀਦਵਾਰ ਹੈ ਗੁਰਮੀਤ ਸਿੰਘ ਖੁੱਡੀਆਂ ਆਮ ਆਦਮੀ ਪਾਰਟੀ ਦੇ, ਲੱਖਾ ਸਿਧਾਣਾ ਇੱਕ ਪਾਸੇ ਆ, ਬੀਬਾ ਪਰਮਪਾਲ ਕੌਰ ਸਿੱਧੂ ਇੱਕ ਪਾਸੇ ਆ, ਕਿਹਦੇ ਵਿਸ਼ਵਾਸ ਆ ਤੁਹਾਨੂੰ?
ਨਹੀਂ ਆਉਂਦਾ ਫਿਰ ਤੁਹਾਡੇ ਵਾਲੀ ਗੱਲ ਗੁਆਂਢੀ ਤੇ ਹੂ, ਸਾਨੂੰ ਤਾਂ ਲੱਖੇ ਸਿਧਾਣੇ ਤੇ ਹੂ, ਜਦੋਂ ਅਕਾਲੀਆਂ ਦਾ ਤਾਂ ਕੋਈ ਆਇਆ ਨਹੀਂ। ਤੁਸੀਂ ਕਹਿੰਦੇ ਅਕਾਲੀਆਂ ਤਾਂ ਜੇ ਉੱਠਿਆ ਹੀ ਨਹੀਂ, ਜੇ ਅਕਾਲੀ ਉੱਠੇ ਤਾਂ ਅਕਾਲੀਆਂ ਚ ਹੈ, ਫਿਰ ਗੁਆਂਢੀ ਤਾਂ ਸਾਡਾ ਲੱਖਾ ਸਿਧਾਣਾ ਹੀ ਹੈ ਬਸ।
ਜੀ।
ਇਸ
ਲੱਖੇ ਦੇ ਵਿਸ਼ਵਾਸ ਹੈ? ਲੱਖਾ ਜਿਵੇਂ Punjab ਦੇ ਸੰਦਰਭ ਦੇ ਵਿੱਚ ਗੱਲਾਂ ਕਰਦਾ ਜਾਂ ਪਾਣੀਆਂ ਨੂੰ ਲੈ ਕੇ।
ਲੱਖਾ ਬਹੁਤ ਸੋਹਣੇ ਕੰਮ ਕਰਦਾ ਹੈ, ਕੁੜੀਆਂ ਕਤਰੀਆਂ ਹੋਰ ਤੋਰਦਾ ਵਿਚਾਰਾ, ਕਿਹੜੀਆਂ ਛੱਡੀਆਂ ਛੁੱਡੀਆਂ ਔਖੀਆਂ ਕਰਦਾ ਲੋਕ, ਉਹ ਵੀ ਕੰਮ ਕਰਦਾ ਵਧੀਆ ਜਾਣੀ ਦੀ। ਹਾਂ।
ਲੱਖਾ ਜਿਵੇਂ ਬਹੁਤ ਪਹਿਲਾਂ ਵਾਅਦੇ ਕਰਦੇ ਹੁੰਦੇ ਕਿ ਮੈਂ Punjab ਦੇ ਲਈ ਬੋਲੂੰਗਾ, Punjab ਦੇ ਲੋਕਾਂ ਦੇ ਲਈ ਖੜੂੰਗਾ, ਪਰ ਬਾਅਦ ਚੋਂ ਬਦਲ ਜਾਂਦੇ ਆ। ਵਿਸ਼ਵਾਸ ਹੈ ਵੀ ਲੱਖਾ ਸਿਧਾਣਾ ਬਦਲੂਗਾ ਨਹੀਂ, ਉਵੇਂ ਡਟਿਆ ਰਹੂਗਾ?
ਹਾਂ ਠੀਕ ਹੈ ਜੀ, ਇਹਨੇ ਇਹ ਕੰਮ ਕੀਤੇ ਹੈ, ਜਿੰਨੇ ਕੀਤੇ ਨਾ ਡਟ ਕੇ ਹੀ ਕੀਤੇ ਆ ਜੋ ਕੀਤੇ ਆ।
ਪਰ ਕੁਝ ਲੋਕ ਇਹ ਵੀ ਕਹਿ ਰਹੇ ਆ ਲੱਖੇ ਸਿਧਾਣੇ ਦੇ ਵਿਰੋਧ ਦੇ ਵਿੱਚ ਕਿ ਉਹ ਫੇਮ ਦੇ ਉਹ ਸਿਆਸਤ ਦੇ ਵਿੱਚ ਆਉਣ ਦੇ ਲਈ ਹੀ ਇਹ ਸਾਰੇ ਜਿਹੜਾ, ਚਾਹੇ ਉਹ ਪੰਜਾਬੀ ਮਾਂ ਬੋਲੀ ਦਾ ਮੁੱਦਾ ਹੋਵੇ, ਚਾਹੇ ਪਾਣੀਆਂ ਦਾ ਮੁੱਦਾ ਹੋਵੇ, ਆਮ ਇਹ ਚਰਚਾ Punjab ਦੇ ਵਿੱਚ ਉਹਨੂੰ ਇੱਕ ਹੋਰ ਧਾਰਨਾ ਦੇ ਨਾਲ ਵੀ ਜੋੜਿਆ ਜਾਂਦਾ ਹੈ ਪਿਛਲੇ ਸਮਿਆਂ ਦੇ ਵਿੱਚ।
ਨਹੀਂ ਇਉਂ ਤਾਂ ਹੀ ਫੇਰ ਵਿਰੋਧੀ ਲੋਕ ਤਾਂ ਕਰਦੇ ਹੀ ਹੁੰਦੇ ਆ ਇਹੋ ਜਿਹਾ ਕੰਮ। ਵਿਰੋਧੀ ਲੋਕ ਤਾਂ ਸਾਡੇ ਹੁਣ ਕਾਂਗਰਸ ਤੇ ਇਹਦੇ ਅਕਾਲੀਆਂ ਤੇ ਵੀ ਕਰੀ ਜਾਂਦੇ ਆ, ਜਿਹੜੀ ਹੁਣ ਤੁਹਾਨੂੰ ਗੱਲ ਦੱਸੀ ਹੈ, ਅਗਲਾ ਕਹਿੰਦਾ ਅਕਾਲੀਆਂ ਨੇ ਕੀ ਕੀਤਾ, ਫਲਾਨਾ ਕੀਤਾ। ਹੁਣ ਸਾਡੇ ਲਈ ਤਾਂ ਅਕਾਲੀ ਰੱਬ ਆ।
ਪਰ ਬਾਪੂ ਤੁਸੀਂ ਕਹਿੰਦੇ ਹੋ ਅਕਾਲੀ ਸਾਡੇ ਲਈ ਰੱਬ ਹੈ, ਪਰ ਜੇਕਰ ਅਸੀਂ ਲੋਕਾਂ ਪਿੰਡਾਂ ਦੇ ਵਿੱਚ ਜਾਂਦੇ ਹਾਂ, ਲੋਕਾਂ 'ਚ ਜਾ ਕੇ ਗੱਲਬਾਤ ਕਰਦੇ ਹਾਂ, ਲੋਕ ਤਾਂ ਇਹ ਵੀ ਕਹਿ ਰਹੇ ਕਿ ਜਿੰਨਾ ਨੁਕਸਾਨ Punjab ਦਾ 10 ਸਾਲਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੇ ਕੀਤਾ, ਓਨਾ ਕਿਸੇ ਨੇ ਕੀਤਾ ਹੀ ਨਹੀਂ।
ਵੀਰੇ ਜ਼ਰੂਰ ਕੀਤਾ, ਪਰ ਅਸੀਂ ਕਿਹੜੀ ਸਾਨੂੰ ਇਹਨੇ ਦਾਤ ਦਿੱਤੀ ਆ, ਮੰਨ ਕੇ ਚਲੋ ਸਾਡੀਆਂ ਅੱਜ ਅਸੀਂ ਤਿੰਨ ਤਿੰਨ ਮੋਟਰਾਂ ਦੇ ਮਾਲਕ ਆ, ਕਿਹੜੀਆਂ ਇਹਦੇ ਰਾਹੀਂ ਲੱਗ ਚੁੱਕੀਆਂ।
ਫ੍ਰੀ ਲੱਗ ਗਈਆਂ।
ਹਾਂ।
ਜੀ।
ਫ੍ਰੀ ਲੱਗ ਗਈਆਂ ਮੋਟਰਾਂ ਸਾਡੇ।
ਤਿੰਨ ਤਿੰਨ ਸਾਨੂੰ 25,000 ਭਰਾਇਆ ਸੀ, 23,000 ਵਾਪਸ ਕਰਕੇ 2000 'ਚ ਸਾਡੇ ਮੋਟਰ ਲੱਗ ਗਈ।
ਵੀ ਸਾਨੂੰ ਤਾਂ ਇਹੀ ਚੰਗੇ ਆ। 2000 ਚ ਮੋਟਰ ਲੱਗ ਗਈ।
ਫਿਰ ਇਦੋਂ ਪਰਾਂ ਹੁਣ ਤਾਂ ਕੋਈ ਕੁਛ ਕਰ ਨਹੀਂ ਸਕਦਾ ਪੁੱਤਰ।
ਜੇ ਪਿਛਲੇ ਆਪਾਂ ਸਾਲ ਦੀ ਗੱਲ ਕਰ ਲਈਏ, ਕਣਕਾਂ ਦੀ ਵਾਢੀ ਵੇਲੇ ਇੱਥੇ ਬਹੁਤ ਨੁਕਸਾਨ ਹੋਇਆ ਸੀਗਾ, ਗੜੇਮਾਰੀ ਹੋਈ ਸੀ।
ਹਾਂ ਹਾਂ ਹਾਂ।
ਮੁੱਖ ਮੰਤਰੀ ਸਾਹਿਬ ਮਾਨ ਸਾਹਿਬ ਨੇ ਕਿਹਾ ਸੀ ਕਿ ਮੈਂ ਗਰਦੌਰੀ ਬਾਅਦ ਚੋਂ ਕਰੂੰਗਾ, ਪਹਿਲਾਂ ਖਾਤੇ ਦੇ ਵਿੱਚ ਰੁਪਈਏ ਪਾਊਂਗਾ। ਆ ਮਿਲ ਗਏ ਤੁਹਾਨੂੰ?
ਨਾ ਹੀ ਸਾਨੂੰ 6200 ਰੁਪਈਆ ਆਇਆ 15,000 ਦੀ ਥਾਂ ਸਿਰਫ। ਉਦੋਂ ਬਾਅਦ ਕਿਸੇ ਨੇ ਸਾਰ ਨਹੀਂ ਲਈ ਸਾਡੀ। ਉਹ ਵੀ ਵਿੱਚ ਕੁਛ ਲੋਕਾਂ ਦੇ ਗਰੀਬਾਂ ਦੇ ਰਹਿ ਵੀ ਗਏ ਵਿਚਾਰਿਆਂ ਦੇ।
ਜੀ, ਵੀ ਪੂਰੇ ਪਿੰਡ ਦੇ ਨਹੀਂ ਆਏ, ਟਾਵੇਂ ਟਾਵੇਂ ਆਏ।
ਆਹ ਚੀਜ਼ ਹੈ। ਨਹੀਂ, ਹਾਂਜੀ ਹਾਂਜੀ, ਵਿੱਚ ਰਹਿ ਗਏ।
ਜਿਵੇਂ ਬਈ ਬਾਪੂ ਮੁੱਖ ਮੰਤਰੀ ਸਾਹਿਬ ਕਹਿੰਦੇ ਸੀਗੇ ਅਸੀਂ ਆਮ ਘਰਾਂ ਚੋਂ ਉੱਠੇ ਹੋਏ ਆ, ਆਮ ਘਰਾਂ ਦੇ।
ਮੁੱਖ ਮੰਤਰੀ ਖੁਦ ਆਇਆ ਸੀ ਜਦੋਂ ਖੁਦ,
ਇੱਥੇ ਆਏ ਸੀ।
ਹਾਂ, ਖੇਤਾਂ 'ਚ ਗਿਆ।
ਹਾਂ, ਖੁਦ ਗੁੰਮਟੀ ਕਲਾਂ ਆ ਕੇ ਵੀ ਉਹ ਮੁੱਕਰ ਚੁੱਕਿਆ। ਖੇਤਾਂ ਦੇ ਵਿੱਚ ਉਹਨੇ ਵੇਖ ਕੇ ਬਾਕੀ ਸੀ ਨਾ ਸਾਥੋਂ ਖਰਚ ਕਰਵਾਇਆ ਨਾ ਕੋਈ ਵਾਸਤਾ, ਬਹੁਤ ਸੋਹਣੀ ਗੱਲ ਕੀਤੀ ਖੇਤਾਂ 'ਚ ਹੀ ਆ ਕੇ। ਜਦੋਂ ਉਹਨੇ 15,000 ਕੀ ਅਸੀਂ ਆਖਿਆ ਚਲੋ ਸੈੱਟ ਹੈ, ਤੇ 15 ਦੀ ਬਜਾਏ ਮੁੜ ਕੇ ਸਾਨੂੰ ਮੂੰਹ ਨਹੀਂ ਦਿਖਾਇਆ, 6200 ਰੁਪਈਆ ਦੇਤਾ।
ਕਹਿ ਕੇ 15,000 6200 ਮਿਲਿਆ ਤੁਹਾਨੂੰ।
ਹਾਂਜੀ, 6200 ਰੁਪਈਆ ਦਿੱਤਾ ਕਹਿ ਕੇ 15।
ਹੁਣ ਇੱਧਰ ਜਿਵੇਂ ਮੀਂਹ ਪਏ ਆ, ਹੁਣ ਇਹਨਾਂ ਇੱਧਰ ਮੀਂਹਾਂ ਦਾ ਕੀ ਹਾਲਾਤ ਆ? ਗੜੇਮਾਰੀ
ਕੋਈ ਗਰਦੌਰੀ ਨਹੀਂ ਕੀਤੀ ਸਾਡੇ ਇੱਥੇ ਨੇੜੇ ਤੇੜੇ, ਕਿਹੜੇ ਗੜੇ ਮਾਰੀ ਹੈ, ਕਿਸੇ ਨੇ ਕੋਈ ਗਰਦੌਰੀ ਨਹੀਂ ਕੀਤੀ। ਫਿਰ ਆਪ ਵਾਲਿਆਂ ਨੂੰ ਕੀ ਕਰਾਂਗੇ?
ਆਪ ਵਾਲੇ ਤਾਂ ਊਂ ਹੀ ਭੁੱਲ ਜਾਣ ਹੁਣ।
ਹਾਂ।
ਜੀ, ਕੀ ਲੱਗਦਾ ਕਿ ਆਮ ਆਦਮੀ ਪਾਰਟੀ ਜਿਵੇਂ ਕਹਿ ਰਹੀ ਆ ਅਸੀਂ ਬਦਲਾਅ ਲੈ ਕੇ ਆਵਾਂਗੇ?
ਆਮ ਪਾਰਟੀ ਤਾਂ ਜਮਾਂ ਖਤਮ ਹੋ ਗਈ ਸਾਰੇ Punjab ਤੋਂ। ਆਮ ਪਾਰਟੀ ਨੂੰ ਵੋਟ ਨਹੀਂ ਪੈਂਦੀ ਜਮਾਂ ਹੀ।
ਤਾਂ ਬਈ ਮਿਲ ਗਈ ਨੌਕਰੀ ਕੋਈ? ਜਿਵੇਂ ਕਹਿ ਰਹੇ ਸੀ ਕਿ ਨੌਕਰੀ ਦੇਵਾਂਗੇ 43,000।
ਨੌਕਰੀ ਪਹਿਲਾਂ ਤਾਂ ਭਰੀ ਵੀ ਹੋਣੀ ਚਾਹੀਦੀ ਹੈ, ਜਦੋਂ ਫਾਰਮ ਹੀ ਨਹੀਂ ਭਰੇ ਕਿਸੇ ਦੇ, ਨੌਕਰੀ ਵੀ ਕਿੱਥੋਂ ਮਿਲਣੀ ਹੈ?
ਇਹ ਜਿਵੇਂ ਮੁੱਖ ਮੰਤਰੀ ਸਾਹਿਬ ਕਹਿ ਰਹੇ ਕਿ 43,000 ਨੌਕਰੀ ਦੇਤੀ, ਤੁਹਾਡੇ ਪਿੰਡ ਤੁਸੀਂ ਫਾਰਮ ਨਹੀਂ ਭਰੇ, ਪਰ ਤੁਹਾਡੇ ਪਿੰਡ ਦੇ ਵਿੱਚ ਹੋਰ ਕਿਸੇ ਨੌਜਵਾਨ ਨੂੰ ਮਿਲੀ ਆ?
ਨਹੀਂ, ਉਹ ਤਾਂ ਪਹਿਲਾਂ ਵੀ ਫਾਰਮ ਤਾਂ ਪਹਿਲਾਂ ਵੀ ਬਹੁਤ ਭਰੇ ਜਾਂਦੇ ਸੀ। ਗੱਲ ਕਰ ਇਹਨਾਂ ਨੇ ਹੁਣ ਜਿਹੜੀ ਪੁਲਿਸ ਦੀ ਨੌਕਰੀ, ਪਹਿਲਾਂ ਫਾਰਮ ਇਕੱਠੇ ਕੱਢਦੇ ਹੁੰਦੇ ਸੀ, ਹੁਣ ਇਹ ਕੱਢਦੇ ਆ ਸਾਲ ਸਾਲ ਮਗਰੋਂ। ਕਿੱਥੇ ਪਹਿਲਾਂ ਵੀ ਮਤਲਬ ਕਿ ਮੰਨ ਕੇ ਚੱਲੋ ਵੀ 2500 ਪੋਸਟ ਕੱਢਦੇ ਸੀ ਉਹ 3-4 ਸਾਲਾਂ ਬਾਅਦ, ਇਹ ਹੁਣ ਉਹੀ 5-500 ਪੋਸਟ ਕੱਢਦੇ ਆ, ਮਤਲਬ ਕਿ ਸਾਲ ਸਾਲ ਬਾਅਦ। ਭਰੇ ਸੀਗੇ ਫਾਰਮ, ਪਰ ਉਹਨਾਂ ਦੇ ਵਿੱਚ ਕੀ ਹੁੰਦਾ, ਇਹ ਸਿਲੇਬਸ ਦੇ ਕੇ ਕੁਛ ਹੋਰ, ਅਤੇ ਪੰਜ ਚੈਪਟਰ ਹੁੰਦੇ ਆ ਸਿਲੇਬਸ ਦੇ ਵਿੱਚ ਮੈਥ ਦੇ ਵਿੱਚ ਮੰਨ ਕੇ ਚੱਲੋ, ਅਤੇ ਉਹ ਪੇਪਰ ਪਾਉਣਗੇ ਇਹ ਛੇਵੇਂ ਟੋਪਿਕ 'ਚੋਂ, ਜਿਹੜਾ ਉਹਨਾਂ ਨੇ ਉਹਦੇ ਵਿੱਚ ਦਿੱਤਾ ਹੀ ਨਹੀਂ ਸਿਲੇਬਸ ਦੇ ਵਿੱਚ।
ਸਿਲੇਬਸ ਤੋਂ ਬਾਹਰ ਪਾ ਦਿੰਦੇ ਆ।
ਹਾਂ, ਸਿਲੇਬਸ ਤੋਂ ਬਾਹਰ ਪੇਪਰ ਆਉਂਦਾ। ਪਹਿਲਾਂ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਪਹਿਲਾਂ ਜਿਹੜਾ ਪੇਪਰ ਹੋਇਆ ਸੀ ਪੁਲਿਸ ਦਾ, ਉਹ ਹੋਇਆ ਸੀ ਆਫਲਾਈਨ, ਉਹਦੇ 'ਚ ਸਭ ਉਹਦੇ ਮੁਤਾਬਿਕ ਆਏ ਸੀ, ਸਿਲੇਬਸ ਦੇ ਮੁਤਾਬਿਕ। ਪਰ ਜਦੋਂ ਆਹ ਇਹਨਾਂ ਨੇ TCS ਵਾਲਿਆਂ ਨੇ ਪੇਪਰ ਲੈਤਾ ਪਿਛਲੀ ਵਾਰ, ਅਤੇ ਉਹਦੇ ਵਿੱਚ ਇਹਨਾਂ ਨੇ ਉਤੋਂ ਸਿਲੇਬਸ ਤੋਂ ਬਾਹਰ ਵੀ ਜਾ ਕੇ ਉਹ ਟੋਪਿਕ ਪਾਉਂਦੇ ਆ। ਇੱਕ ਇੱਕ ਟੋਪਿਕ ਦੇ ਵਿੱਚੋਂ 5, 6, 6 ਕੁਐਸਚਨ, ਬਾਕੀ ਜਿਹੜੇ 3-4 ਟੋਪਿਕ ਦਿੱਤੇ ਹੁੰਦੇ ਆ ਉਹਨਾਂ ਵਿੱਚੋਂ ਕੁਛ ਨਹੀਂ ਪਾਉਂਦੇ। ਜਿਹੜੇ ਟੋਪਿਕ 'ਤੇ ਬਹਿ ਜਾਣ ਬਸ ਉਹੀ ਟੋਪਿਕ ਚੱਕੀ ਤੁਰੇ ਆਉਂਦੇ।
ਜਿਹੜਾ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਆਈ ਹੈ, ਉਹ ਜ਼ਿਆਦਾਤਰ ਨੌਜਵਾਨ ਪੀੜ੍ਹੀ ਲੈ ਕੇ ਆਈ ਹੈ, ਨੌਜਵਾਨ ਲੈ ਕੇ ਆਇਆ। ਸ਼ਾਇਦ ਤੁਸੀਂ ਵੀ ਉਸ ਪੀੜ੍ਹੀ ਦੇ ਵਿੱਚ ਆਉਂਦੇ ਹੋਵੋ, ਉਸ ਲੀਹ ਦੇ ਵਿੱਚ ਆਉਂਦੇ ਹੋਵੋ।
ਹਾਂ।
ਕੀ ਲੱਗਦਾ ਵੀ ਜਿਵੇਂ ਨੌਜਵਾਨ ਆਮ ਆਦਮੀ ਪਾਰਟੀ ਨੂੰ ਜਿਹੜੇ ਹਿਸਾਬ ਨਾਲ ਲੈ ਕੇ ਆਈ ਸੀ, ਉਸ ਹਿਸਾਬ ਨਾਲ ਬੀਤੇ 2.5 ਸਾਲਾਂ ਦੇ ਵਿੱਚ ਕੰਮ ਹੋਇਆ ਤੁਹਾਡੀ ਨਜ਼ਰ ਦੇ ਵਿੱਚ? ਜਿਵੇਂ ਵਾਅਦੇ ਕਰ ਰਹੇ ਸੀਗੇ, ਚਾਹੇ ਰੁਜ਼ਗਾਰ ਦੀ ਗੱਲ ਹੋਵੇ, ਨਸ਼ੇ ਦੀ ਗੱਲ ਹੋਵੇ, ਇੰਪਲੋਇਮੈਂਟ ਦੀ ਗੱਲ ਹੋਵੇ, Punjab ਨੂੰ ਲੈ ਕੇ ਕੋਈ ਹੋਈ ਆ ਵਿਕਾਸ ਹੋਇਆ ਇਸ ਤਰ੍ਹਾਂ ਦਾ ਨਜ਼ਰ ਆ ਰਿਹਾ?
ਹਜੇ ਤੱਕ ਤਾਂ ਕੋਈ ਨਜ਼ਰ ਨਹੀਂ ਆ ਰਿਹਾ। ਬਾਕੀ ਇਸ਼ਤਿਹਾਰ ਇਹਨਾਂ ਨੇ ਬਹੁਤ ਲਾਏ ਆ, ਇਸ਼ਤਿਹਾਰ ਹੀ ਇਕੱਲੇ ਦਿੰਦੇ ਆ। ਹੁਣ ਸਾਡੇ ਵੀ ਇੱਥੇ ਸਰਕਾਰੀ ਸਕੂਲ ਦੇ ਵਿੱਚ ਹੈ, ਹੋਰ ਤਾਂ ਕੁਝ ਨਹੀਂ ਬਦਲਿਆ, ਇਕੱਲਾ ਬਸ ਜਿਹੜਾ ਉਦੋਂ ਅਕਾਲੀ ਦਲ ਸਰਕਾਰ ਨੇ ਕੀਤਾ ਸੀਗਾ, ਕੁਝ ਚੰਗੀਆਂ ਗੱਲਾਂ ਲਿਖੀਆਂ ਹੁੰਦੀਆਂ ਸੀਗੀਆਂ ਕੰਧਾਂ ਤੇ, ਉਹਨਾਂ ਨੂੰ ਬਸ ਉਹਨਾਂ ਤੇ ਲਿਪਾ ਪੋਚੀ ਕਰਕੇ ਵੀ ਮਤਲਬ ਕਿ ਰੰਗ ਰੁੰਗ ਲਾ ਕੇ ਬਸ ਉਹਨਾਂ ਨੇ ਇਕੱਲਾ ਰੰਗ ਕੀਤਾ ਹੈ ਸਾਰੀ ਉਹ।
ਪਛਤਾਵਾ ਤਾਂ ਨਹੀਂ ਮਨ ਦੇ ਵਿੱਚ ਕਿ ਆਮ ਆਦਮੀ ਪਾਰਟੀ ਲੈ ਕੇ ਆਈ ਸੀ, ਬਦਲਾਅ ਹੋਊਗਾ?
ਬਾਕੀ ਪਛਤਾਵਾ ਤਾਂ ਤਾਂ ਹੋਵੇ ਜੇ ਵੋਟ ਪਾਈ ਹੋਵੇ, ਮੈਂ ਤਾਂ ਵੋਟ ਵੀ ਨਹੀਂ ਪਾਈ ਸੀ ਇਹਨਾਂ ਨੂੰ। ਬਾਕੀ ਹੋਰ ਗੱਲਾਂ ਵੀ ਇਹ ਫ੍ਰੀ ਬਹੁਤ ਕੁਛ ਦਿੰਦੇ ਆ। ਇਹ ਕਦੇ ਬਾਹਰਲੇ ਦੇਸ਼ਾਂ 'ਚ ਦੇਖਿਆ ਹੋਵੇ ਕਿਤੇ ਵੀ ਕੋਈ ਜਿਵੇਂ ਬੱਸ ਦਾ ਕਿਰਾਇਆ ਕੋਈ ਫ੍ਰੀ ਮਿਲਦਾ, ਠੀਕ ਆ, ਜਾਂ ਕੋਈ ਬਿਜਲੀ ਹੈਗੀ ਜਿਹੜੀ ਮੁਫਤ ਮਿਲਦੀ ਆ।
ਇੱਕ ਗੱਲ ਹੋਰ ਆ ਬਾਈ, ਥੋੜਾ ਸਵਾਲ ਵਿੱਚ ਆ ਕਿ Punjab ਦੇ ਲੋਕਾਂ ਨੂੰ ਕੋਈ ਫ੍ਰੀ ਦੀ ਚੀਜ਼ ਚਾਹੀਦੀ ਆ ਜਾਂ ਸਿੱਖਿਆ ਫ੍ਰੀ ਚਾਹੀਦੀ ਆ, ਐਜੂਕੇਸ਼ਨ ਸਿਸਟਮ ਫ੍ਰੀ ਚਾਹੀਦਾ, ਜਿਹੜੀਆਂ ਸਿਹਤ ਸਹੂਲਤਾਂ ਨੇ ਉਹ ਫ੍ਰੀ ਚਾਹੀਦੀਆਂ ਨੇ?
ਫ੍ਰੀ ਤਾਂ ਫ੍ਰੀ ਨੂੰ ਛੱਡ ਕੇ ਜੇ ਆਪਾਂ ਸਿਹਤ ਸਹੂਲਤ ਜਿਵੇਂ ਐਜੂਕੇਸ਼ਨ ਹੋ ਗਈ, ਜੇ ਆਪਾਂ ਉਹਨਾਂ ਨੂੰ ਵਧੀਆ ਬਣਾਉਂਦੇ ਆ ਉਹਦੇ 'ਚ ਫਾਇਦਾ, ਨਾ ਕਿ ਫ੍ਰੀ ਕਰਨ ਦੇ ਵਿੱਚ।
ਫਰੀ ਦਾ ਭਾਵੇਂ ਜਮਾ ਨਾ ਦੇਣ,
ਹਾਂ, ਹੁਣ ਜਿਵੇਂ ਫ੍ਰੀ
ਜੀ
ਚੀਜ਼ ਹਿਸਾਬ ਨਾਲ ਹੋਵੇ।
ਦੇ ਵਿੱਚ ਜਿਵੇਂ ਹੁਣ ਚੀਜ਼ ਮਿਲਦੀ ਆ ਆਪਾਂ ਨੂੰ ਦੁਕਾਨਾਂ 'ਤੇ, ਆਪਾਂ ਨੂੰ ਉਹਨਾਂ ਦਾ ਪਤਾ ਵੀ ਫ੍ਰੀ ਉਹ ਕਾਹਤੋਂ ਦਿੰਦੇ ਆ, ਹੈ ਨਾ? ਵੀ ਜਿਵੇਂ ਕੋਈ ਚਾਰ ਸਾਬਣਾਂ ਨਾਲ ਇੱਕ ਸਾਬਣ ਫ੍ਰੀ ਮਿਲਦੀ ਆ, ਕੋਈ ਅਲੱਗ ਉਹਨਾਂ ਦੀ ਕੰਪਨੀ ਦੀ ਕੋਈ ਅਲੱਗ ਉਹ ਚੀਜ਼ ਮਿਲਦੀ ਆ, ਉਹ ਕਾਹਦੇ ਲਈ ਮਿਲਦੀ ਹੁੰਦੀ ਆ?
ਜੀ
ਵੀ ਤਾਂ ਕਿ ਉਹ ਕੀ ਕਰ ਸਕਣ, ਪਬਲਿਸਿਟੀ ਕਰ ਸਕਣ ਜਿਹੜਾ ਵੀ ਉਹ ਮਾਲ ਵੇਚਦੇ ਆ।
ਜੀ ਜੀ ਜੀ
ਇਹੀ ਹੁੰਦਾ ਨਾ ਕੰਮ। ਹਾਂ, ਬਸ ਇਹੀ ਹੈ ਫਿਰ।
ਜੀ। ਜਿਵੇਂ ਹੁਣ ਤੁਹਾਡੇ ਇੱਥੇ ਆਮ ਆਦਮੀ ਪਾਰਟੀ ਨੇ ਕਰਮਜੀਤ ਅਨਮੋਲ ਨੂੰ ਆਪਣਾ ਨਹੀਂ ਗੁਰਮੀਤ ਸਿੰਘ ਖੁੱਡੀਆਂ ਨੂੰ ਉਮੀਦਵਾਰ ਬਣਾਇਆ, ਕੀ ਲੱਗਦਾ ਵੀ ਖੁੱਡੀਆਂ ਸਾਹਿਬ ਸੰਸਦ ਦੇ ਵਿੱਚ ਜਾ ਕੇ ਉੱਥੇ ਤੁਹਾਡੀ ਆਵਾਜ਼ ਬਣਨਗੇ? ਖੁੱਡੀਆਂ ਸਾਹਿਬ ਕਹਿ ਰਹੇ ਅਸੀਂ ਨੌਜਵਾਨਾਂ ਦੇ ਲਈ ਕੰਮ ਕਰ ਰਹੇ ਹਾਂ, ਨੌਜਵਾਨਾਂ ਦੇ ਲਈ ਅਸੀਂ ਰੁਜ਼ਗਾਰ ਦੇ ਜਿਹੜੇ ਜ਼ਰੀਏ ਆ ਉਹ ਹੋਰ ਬਿਹਤਰ ਢੰਗ ਨਾਲ ਵਧੀਆ ਕਰਾਂਗੇ।
ਨਹੀਂ, ਐਵੇਂ ਇੰਨਾ ਦਾ ਮੈਨੂੰ ਵੈਸੇ ਪੋਲੀਟਿਕਸ ਦਾ ਮੈਨੂੰ ਇੰਨਾ ਨਹੀਂ ਪਤਾ, ਇਹਦੇ ਬਾਰੇ ਨਹੀਂ ਕੁਛ ਗੱਲ ਕਰ ਸਕਦਾ।
ਜੀ
ਜਿਹੜੀ ਚੀਜ਼ ਦਾ ਆਪਾਂ ਨੂੰ ਪਤਾ ਹੁੰਦਾ ਆਪਾਂ ਉਹਦੇ ਬਾਰੇ ਗੱਲ ਕਰ ਸਕਦੇ ਹਾਂ, ਐਵੇਂ ਹਵਾਬਾਜੀ ਦੇ ਵਿੱਚ ਐਵੇਂ ਕੁਛ ਕਹਿਣਾ ਤਾਂ ਫਿਰ ਗਲਤ ਆ।
ਜੀ ਜੀ। ਤਾਂ ਲੋਕ ਸਭਾ ਹਲਕਾ ਬਠਿੰਡੇ ਦੀ ਜੇਕਰ ਗੱਲ ਕਰ ਲਈਏ ਤਾਂ ਇਹ ਗੁੰਮਟੀ ਪਿੰਡ ਆ ਜ਼ਿਲ੍ਹੇ ਬਠਿੰਡੇ ਦਾ। ਇਸੇ ਪਿੰਡ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਪਿਛਲੇ ਸਾਲ ਇਸੇ ਪਿੰਡ ਦੇ ਵਿੱਚ ਗੜੇਮਾਰੀ ਹੁੰਦੀ ਹੈ, ਇਸੇ ਪਿੰਡ ਦੇ ਖੇਤਾਂ ਦੇ ਵਿੱਚ ਮੁੱਖ ਮੰਤਰੀ ਸਾਹਿਬ ਆਉਂਦੇ ਨੇ, ਉਹਨਾਂ ਦੇ ਵੱਲੋਂ ਕਿਹਾ ਜਾਂਦਾ ਕਿ ਅਸੀਂ ਗਰਦੌਰੀ ਬਾਅਦ ਚੋਂ ਕਰਾਂਗੇ, ਪਹਿਲਾਂ ਖਾਤਿਆਂ ਦੇ ਵਿੱਚ ਰੁਪਈਏ ਪਾਵਾਂਗੇ। ਪਰ ਇਹਨਾਂ ਲੋਕਾਂ ਦਾ ਕਹਿਣਾ ਕਿ 15,000 ਰੁਪਇਆ ਸਾਨੂੰ ਕਿਹਾ ਸੀ ਕਿ 15,000 ਦੇਵਾਂਗੇ, ਪਰ 15,000 ਦੇ ਵਿੱਚੋਂ 6200 ਰੁਪਇਆ ਸਾਨੂੰ ਸਾਡੇ ਖਾਤੇ ਦੇ ਵਿੱਚ ਪਾਇਆ। ਨੌਜਵਾਨਾਂ ਨੇ ਗਿਲੇ ਸ਼ਿਕਵੇ ਸਾਂਝੇ ਕੀਤੇ ਸੱਤਾਧਾਰੀ ਪਾਰਟੀ ਦੇ ਨਾਲ, ਪੁਲਿਸ ਨੂੰ ਲੈ ਕੇ, ਪੁਲਿਸ ਮਹਿਕਮੇ ਨੂੰ ਲੈ ਕੇ। ਜਿਹੜੇ ਪੇਪਰ ਹੁੰਦੇ ਆ ਕਈ ਵਾਰੀ ਉਹ ਸਿਲੇਬਸ ਪੇਪਰ ਤੋਂ ਬਾਹਰ ਆ ਜਾਂਦਾ, ਜਿਹੜੀ ਉਹਨਾਂ ਦੀ ਕੀਤੀ ਹੋਈ ਤਿਆਰੀ ਹੁੰਦੀ ਆ ਉਹ ਵਿਅਰਥ ਹੋ ਜਾਂਦੀ ਆ। ਤਾਂ ਨੌਜਵਾਨਾਂ ਦੇ ਗਿਲੇ ਸ਼ਿਕਵੇ ਆ ਸੱਤਾਧਾਰੀ ਪਾਰਟੀ ਦੇ ਨਾਲ, ਪਿਛਲੀਆਂ ਸਰਕਾਰਾਂ ਦੇ ਨਾਲ ਵੀ ਆ ਕਿ Punjab ਨੂੰ ਬਿਹਤਰੀ ਦੇ ਰਾਹ ਤੇ ਲੈ ਕੇ ਆਉਣ ਦੇ ਲਈ ਕੋਈ ਇੱਦਾਂ ਦੀ ਨੀਤੀ ਅਪਣਾਉਣੀ ਪੈਣੀ ਆ, Punjab ਦੇ ਵਿੱਚ ਇੰਪਲੋਇਮੈਂਟ ਲਿਆਉਣ ਦੇ ਲਈ ਕੋਈ ਨੀਤੀ ਵਧੀਆ ਤਰੀਕੇ ਲਿਆਉਣੇ ਪੈਣੇ ਆ, ਤਾਂ ਜਾ ਕੇ ਜਿਹੜਾ Punjab ਦੀ ਤਸਵੀਰ ਹੈ ਉਹ ਵਧੀਆ ਢੰਗ ਨਾਲ ਜਿਹੜੀ ਉਹ ਬਦਲ ਸਕਦੀ ਹੈ। ਅਸੀਂ ਫਿਰ ਤੁਹਾਡੇ ਸਨਮੁਖ ਹੋਵਾਂਗੇ Punjab ਦੇ ਕਿਸੇ ਹੋਰ ਲੋਕ ਸਭਾ ਹਲਕੇ ਦੇ ਵਿੱਚੋਂ। ਜੁੜੇ ਰਹੋ on Punjab channel ਦੇ ਨਾਲ। ਮੈਂ ਸਿਮਰਨਜੀਤ ਸਿੰਘ ਸਿਧਾਣਾ, ਕੈਮਰਾਮੈਨ ਸੁਖੀ ਰਾਮਪੁਰਾ ਦੇ ਨਾਲ। ਧੰਨਵਾਦ।